ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ਿਵਰਾਜ ਅੱਜ ਤੁਹਾਡੇ ਸਾਹਮਣੇ ਇੱਕ ਵਿਚਾਰ ਲੈ ਕੇ ਪੇਸ਼ ਹਾਂ। ਆਓ ਆਪਾਂ ਅੱਜ ਦਾ ਵਿਚਾਰ ਸੁਣਦੇ ਹਾਂ। ਸਾਡੇ ਸੰਸੇ ਹੀ ਸਾਨੂੰ ਸਭ ਤੋਂ ਜ਼ਿਆਦਾ ਧੋਖਾ ਦਿੰਦੇ ਹਨ। ਇਹਨਾਂ ਦੇ ਹੀ ਕਾਰਨ ਸਾਡੇ ਹੱਥਾਂ ਵਿੱਚੋਂ ਉਹ ਪਦਾਰਥ ਨਿਕਲ ਜਾਂਦੇ ਹਨ ਜਿਨ੍ਹਾਂ ਨੂੰ ਅਸੀਂ ਪ੍ਰਾਪਤ ਕਰ ਸਕਦੇ ਸੀ, ਪਰੰਤੂ ਸ਼ੰਕੇ ਵਾਲੀ ਬਿਰਤੀ ਨਾਲ, ਅਸਫਲਤਾ ਦੀ ਆਸ਼ੰਕਾ ਨਾਲ ਅਸੀਂ ਉਹਨਾਂ ਪਦਾਰਥਾਂ ਨੂੰ ਪ੍ਰਾਪਤ ਕਰਨ ਦਾ ਯਤਨ ਹੀ ਨਹੀਂ ਕਰਦੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਸ ਹੈ ਤੁਹਾਨੂੰ ਮੇਰਾ ਵਿਚਾਰ ਪਸੰਦ ਆਇਆ ਹੋਵੇਗਾ।
ਸਾਡਾ ਇਹ ਬੱਚਾ ਬਹੁਤ ਹੀ ਪਿਆਰਾ, ਜੋ ਕਿ ਪਹਿਲਾਂ ਥੋੜ੍ਹਾ ਘੱਟ ਬੋਲਦਾ ਸੀ, ਹੁਣ ਸਾਫ਼ ਬੋਲਣਾ ਸਿੱਖ ਰਿਹਾ। ਪਹਿਲਾਂ ਉਹਨੂੰ ਸਾਫ਼ ਬੋਲਣ ਦੇ ਵਿੱਚ ਦਿੱਕਤ ਆਉਂਦੀ ਸੀ, ਹੁਣ ਸਾਫ਼ ਬੋਲਣਾ ਸਿੱਖ ਰਿਹਾ। ਆਸ ਹੈ ਕਿ ਇਹ ਬੱਚਾ ਸਾਡਾ ਹੋਰ ਵੀ ਵਧੀਆ ਤਰੀਕੇ ਨਾਲ ਸਿੱਖੇਗਾ। ਸੋ ਤੁਸੀਂ ਪਲੀਜ਼ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਬੱਚਾ ਸਾਫ਼ ਬੋਲਣਾ ਸਿੱਖਿਆ ਜਾਂ ਨਹੀਂ। ਸੋ ਧੰਨਵਾਦ ਜੀ।